ਆਹਾ, ਮੈਂ ਫੇਰ ਆ ਗਿਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਪਹੁੰਚ ਗਏ ਹਾਂ Gurudwara tutti gandi Sahib, ਸ਼੍ਰੀ ਦਰਬਾਰ ਸਾਹਿਬ Shri Muktsar Sahib. ਤੁਸੀਂ ਦਰਸ਼ਨ ਕਰਦੇ ਪਏ ਹੋ ਪਵਿੱਤਰ ਸਰੋਵਰ ਦੇ, ਜਿੱਥੇ ਠਾਠਾ ਮਾਰਦਾ ਸੰਗਤਾਂ ਦਾ ਇਕੱਠ ਇੱਥੇ ਪਹੁੰਚਿਆ ਹੈ ਇਸ਼ਨਾਨ ਕਰਨ ਦੇ ਲਈ। ਮਾਘੀ ਦਾ ਇਸ਼ਨਾਨ ਇੱਥੇ ਆਪਣੇ ਆਪ ਦੇ ਵਿੱਚ ਬਹੁਤ ਮਹੱਤਤਾ ਰੱਖਦਾ ਹੈ। ਇਹ ਉਹੀ ਸਥਾਨ ਹੈ ਜਿੱਥੇ Chali mukte ਜੂਝੇ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਇਸ ਲੜਾਈ ਦੇ ਵਿੱਚ।
ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕਹੋ ਕਾ
ਇਸ ਦਾ ਪਹਿਲਾ ਨਾਂ ਖਿਦਰਾਣੇ ਦੀ ਢਾਬ ਸੀ। ਚਾਲੀ ਮੁਕਤਿਆਂ ਦੀ ਸ਼ਹੀਦੀ ਕਾਰਨ ਹੀ ਇਸ ਦਾ ਨਾਮ ਮੁਕਤਸਰ ਤੇ ਅੱਜ ਕੱਲ੍ਹ ਇਸ ਨੂੰ Shri Muktsar Sahib ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਨਿੱਕੇ ਬੱਚੇ, ਵੱਡੇ ਸਭ ਇੱਥੇ ਮਾਘੀ ਵਾਲੇ ਦਿਨ ਇਸ਼ਨਾਨ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ।
ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ
ਹੁਣ ਮੈਂ ਤੁਹਾਨੂੰ ਲੈ ਜਾਂਦਾ ਅੰਦਰ ਦਰਬਾਰ ਹਾਲ ਦੇ ਵਿੱਚ, ਜਿੱਥੇ ਸਜੇ ਹੋਏ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਤਿਸ ਜਨ ਕੋ ਕਹੋ ਕਾ ਕੀ ਕਮੀਆਂ,
ਉਹਨਾਂ ਦੇ ਆਪਾਂ ਦਰਸ਼ਨ ਕਰਵਾ ਕਰਾਂਗੇ। ਤਾਂ ਤੁਸੀਂ ਦੇਖੋ ਕਿੰਨੀ ਭੀੜ, ਠਾਠਾ ਮਾਰਦਾ ਇਕੱਠ, ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇੱਥੇ ਪਹੁੰਚਦੀ ਹੈ ਜੀ।
ਤਿਸ ਜਨ ਕੋ ਕਹੋ ਕਾ ਕੀ ਕਮੀਆਂ,
ਦੇਖੋ, ਪੈਰ ਰੱਖਣ ਨੂੰ ਥਾਂ ਨਹੀਂ ਹੈਗੀ। ਇੱਕ ਪਾਸੇ ਇੱਕ ਬੰਨ ਲਾਇਆ ਹੋਇਆ ਸੰਗਤਾਂ ਦਾ, ਫਿਰ ਦੂਜੇ ਪਾਸੇ ਲਾਇਆ ਹੋਇਆ।
ਤਿਸ ਜਨ ਕਹੋ ਕਾ ਕੀ
ਇਸ ਤਰ੍ਹਾਂ ਵਿਚਕਾਰੋਂ ਸੰਗਤ ਨੂੰ ਅੰਦਰ ਜਾਣ ਦਿੰਦੇ ਆ।
ਤਿਸ ਜਨ ਕਹੋ ਕਾ ਕੀ
ਆ ਮੇਰੇ ਕੁਝ ਦੋਸਤ ਇੱਥੇ ਮਿਲੇ ਨੇ ਜੋ ਇਸ਼ਨਾਨ ਕਰਨ ਜਾ ਰਹੇ ਨੇ। ਤਾਂ ਤੁਸੀਂ ਸਾਰੇ ਪਾਸੇ ਮੈਂ ਤੁਹਾਨੂੰ ਕੈਮਰਾ ਘੁਮਾ ਕੇ ਦਿਖਾਣਾ, ਹਰ ਥਾਂ ਤੇ ਸਾਰੀ ਹੀ ਪਰਕਰਮਾ ਦੇ ਵਿੱਚ ਸੰਗਤ ਦੂਰੋਂ ਦੁਰਾਡੇ ਉਮੜ ਕੇ ਇੱਥੇ ਪਹੁੰਚੀ ਹੈ ਜੀ।
ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕਹੋ ਕਾ ਕੀ
ਆਹ ਐਂਟਰੀ ਗੇਟ ਹੈ ਜੀ, ਇੱਥੋਂ ਟੂਟੀ ਗਾਂਡਨ ਹਾਰ ਗੋਪਾਲ, ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਇਹ ਪਵਿੱਤਰ ਪੰਕਤੀ ਆਉਂਦੀ ਹੈ।
ਹੈ ਸਮੀਆਂ,
ਆਓ ਗੁਰੂ ਸਾਹਿਬਾਂ ਦੇ ਆਪਾਂ ਦਰਸ਼ਨ ਕਰੀਏ।
ਤਿਸ ਜਨ ਕੋ। ਸੁਖ ਦੁਖ ਦੋਇ ਦਰ ਕਪੜੇ, ਪਹਿਰੇ ਜਾਏ ਮਨੁਖ। ਸੁਖ ਦੁਖ ਦੋਇ ਦਰ ਕਪੜੇ, ਪਹਿਰੇ ਜਾਏ ਮਨੁਖ। ਸੁਖ ਦੁਖ ਦੋਇ ਦਰ ਕਪੜੇ, ਪਹਿਰੇ ਜਾਏ ਮਨੁਖ। ਜਿੱਥੇ ਬੋਲਣ ਹਾਰੀਐ, ਜਿੱਥੇ ਬੋਲਣ ਹਾਰੀਐ, ਤਿੱਥੈ ਚੰਗੀ ਚੁੱਪ।
ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਆਪਾਂ ਦੇਖਦੇ ਹਾਂ ਵਿਕਾਸ ਫਾਊਂਡੇਸ਼ਨ ਵੱਲੋਂ ਇਤਿਹਾਸ ਦਾ ਲੰਗਰ, ਸਿੱਖ ਇਤਿਹਾਸ ਦੇ ਸਵਾਲਾਂ ਦੇ ਜਵਾਬ ਦੇਵੋ ਤੇ ਇਨਾਮ ਪਾਓ ਵਾਲਾ ਜਿਹੜੀ ਸਟਾਲ ਲੱਗੀ ਹੋਈ ਹੈ। ਗੁਰਬਾਣੀ ਸੁਣਾਓ ਤੇ ਇਨਾਮ ਪਾਓ, ਜਿੱਥੇ ਵੱਖ-ਵੱਖ ਪਰਿਵਾਰਾਂ ਦੇ ਬੱਚੇ ਇੱਥੇ ਪਹੁੰਚਦੇ ਨੇ ਤੇ ਇਨਾਮਾਂ ਦੇ ਗੱਫੇ ਭਰ ਭਰ ਕੇ ਲੈ ਕੇ ਜਾ ਰਹੇ ਨੇ। ਮੈਂ ਧੰਨਵਾਦ ਕਰਦਾ ਵੀਰ ਹਣੀ ਵੀਰ ਜੀ ਦਾ, ਅੰਮ੍ਰਿਤਪਾਲ ਸਿੰਘ ਵੀਰ ਜੀ ਦਾ, ਵਿਕਾਸ ਫਾਊਂਡੇਸ਼ਨ ਦਾ, ਜਿਨ੍ਹਾਂ ਨੇ ਇੱਕ ਖਾਸ ਉੱਦਮ ਤੇ ਉਪਰਾਲਾ ਇਸ ਪਵਿੱਤਰ ਸਥਾਨ ਤੇ ਕੀਤਾ। ਦੇਖੋ, ਬੱਚੇ, ਵੱਡੇ, ਬਜ਼ੁਰਗ ਸਾਰੇ ਹੀ ਸਵਾਲਾਂ ਦੇ ਹੱਲ ਲੱਭ ਰਹੇ ਨੇ ਤੇ ਇਨਾਮ ਪਾ ਰਹੇ ਨੇ।
ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ। ਤਿੱਥੇ ਚੰਗੀ ਚੁੱਪ। ਸੁਖ ਦੁਖ ਦੋਇ ਦਰ ਕਪੜੇ ਪਹਿਰੇ ਜਾਏ ਮਨੁੱਖ।
ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਖੇਤਰ Shri Muktsar Sahib ਵੱਲੋਂ ਇੱਕ ਪੁਸਤਕ ਪ੍ਰਦਰਸ਼ਨੀ ਵੀ ਲਗਾਈ ਗਈ।
ਸੁਖ ਦੁਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ।
ਇਸ ਤੋਂ ਬਾਅਦ ਆਪਾਂ ਪਹੁੰਚੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ। ਤੁਸੀਂ ਦਰਸ਼ਨ ਕਰ ਰਹੇ ਹੋ। Chali mukte ਦੇ ਦੇਹ ਦਾ ਸੰਸਕਾਰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥੀਂ ਇਸ ਸਥਾਨ ਤੇ ਕੀਤਾ ਸੀ। ਤਾਂ ਨਿਸ਼ਾਨ ਸਾਹਿਬ ਨੂੰ ਨਤਮਸਤਕ ਹੁੰਦੇ ਹੋਏ ਆਪਾਂ ਅੱਗੇ ਵਧਦੇ ਹਾਂ ਤੇ ਅੰਦਰ ਜਾ ਕੇ ਤੁਸੀਂ ਦੇਖੋ ਕਿੰਨੀ ਭੀੜ, ਤੇ ਗੁਰੂ ਸਾਹਿਬਾਂ ਦੇ ਆਪਾਂ ਦਰਸ਼ਨ ਕਰਦੇ ਹਾਂ। ਨਾਲ ਦੀ ਨਾਲ ਮੈਂ ਤੁਹਾਨੂੰ ਦਿਖਾਊਂਗਾ ਉਹਨਾਂ Chali mukte ਦੇ ਜਿਹੜੇ ਨਾਮ ਇੱਕ ਬੋਰਡ ਉੱਤੇ ਲਿਖੇ ਹੋਏ ਹਨ, ਬਿਲਕੁਲ ਹੀ ਸੱਜੇ ਹੱਥ ਉੱਤੇ। ਆਪਾਂ ਚੱਲਦੇ ਹਾਂ।
ਨਾਨਕ ਬੋਲਣ ਚਖਣਾ,
ਨਾਨਕ ਬੋਲਣ
ਸਭ ਧਿਆਨ ਘਟ ਸਾਦਰ ਸਿਮਰਤ ਵਖਿਆਨ, ਜੋਗ ਅਭਿਆਸ ਕਰਿਆ ਸਗਲ ਤਿਆਗ ਪਰ ਮਧੇ ਫਿਰਿਆ।
ਚਖਣਾ।
ਅਨਕ ਪ੍ਰਕਾਰ ਮੈਲ ਨਾ ਜਾਵੈ, ਹਰ ਕੇ ਨਾਮ ਅੰਤਰ ਕਛ ਨਾਹੀ।
ਨਾਨਕ
ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ।
ਇਸ ਬੋਰਡ ਉੱਤੇ ਆਪਾਂ ਦੇਖ ਸਕਦੇ ਹਾਂ Chali mukte ਦੇ ਨਾਮ ਇੱਥੇ ਲਿਖੇ ਹੋਏ ਨੇ।
ਆ ਚਖਣਾ।
ਗੁਰਦੁਆਰਾ ਅੰਗੀਠਾ ਸਾਹਿਬ ਸ਼ਹੀਦਗੰਜ ਸਾਹਿਬ, ਇਸ ਪਵਿੱਤਰ ਸਥਾਨ ਤੇ ਇੱਕੀ ਸੰਮਤ ਸਤਾਰਾਂ ਸੌ ਬਾਹਠ ਈਸਵੀ ਨੂੰ ਖਿਦਰਾਣੇ ਦੀ ਢਾਬ Shri Muktsar Sahib ਦੇ ਯੁੱਧ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸ਼ਹੀਦ ਹੋਏ ਸਿੰਘਾਂ ਦੇ ਨਾਮ ਲਿਖੇ ਹੋਏ ਹਨ।
ਆ ਨਾਨਕ ਬੋਲਣ, ਨਾਨਕ ਬੋਲਣ ਚਖਣਾ ਚਖਣਾ।
ਬਸ ਇੱਥੇ ਹੀ ਆਪਣੀ ਵੀਡੀਓ ਖਤਮ ਹੁੰਦੀ ਹੈ। ਮੈਂ ਅਰਦਾਸ ਕਰਦਾ ਹਾਂ ਕਿ ਸੱਚੇ ਪਾਤਸ਼ਾਹ ਆਪ ਸਾਰਿਆਂ ਦੀ ਝੋਲੀ ਖੁਸ਼ੀਆਂ ਨਾਲ ਭਰਨ ਅਤੇ ਆਪ ਸਭ ਦੀ ਮਨੋਕਾਮਨਾ ਪੂਰੀ ਕਰਨ। ਤਾਂ ਸਾਰਿਆਂ ਦਾ ਧੰਨਵਾਦ।
ਨਾਨਕ ਬੋਲਣ ਚਖਣਾ,
ਜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੀ। ਵੀਡੀਓ ਨੂੰ ਸਾਰਿਆਂ ਨਾਲ ਸ਼ੇਅਰ ਕਰੋ। ਧੰਨਵਾਦ। ਸਤਿ ਸ਼੍ਰੀ ਅਕਾਲ।
ਨਾਨਕ ਬੋਲਣ ਚਖਣਾ, ਦੁੱਖ ਛੱਡ।